15 ਅਗਸਤ ਵਾਲੇ ਦਿਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਆਰਿਫ਼ਕੇ ਤੇ ਜ਼ੋਨ ਮੱਲਾਂ ਵਾਲੇ ਨੇ ਕੱਢਿਆ ਇੱਕ ਵੱਡਾ ਟਰੈਕਟਰ ਮਾਰਚ। ਡੀਸੀ ਦਫ਼ਤਰ ਮੂਹਰੇ ਸਾੜੀਆਂ ਫੌਜਦਾਰੀ ਨਵੇਂ ਕਾਨੂੰਨ ਦੀਆਂ ਕਾਪੀਆਂ। ਔਰ ਇਹ ਤਸਵੀਰਾਂ ਤੁਸੀਂ ਡੀਸੀ ਦਫ਼ਤਰ ਫਿਰੋਜ਼ਪੁਰ ਦੇ ਜਿਹੜੀਆਂ ਉੱਥੇ ਗੇਟ ਮੂਹਰੇ ਦੇ ਦੇਖ ਰਹੇ ਹੋ, ਜਿੱਥੇ ਇੱਕ ਵੱਡਾ ਇੱਕ ਟਰੈਕਟਰ ਮਾਰਚ ਕੱਢਿਆ ਗਿਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੁਆਰਾ। ਆਓ ਆਪਾਂ ਮੌਕੇ ਦੀਆਂ ਦੇਖਦੇ ਹਾਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਡਾਕਾ ਨਹੀਂ ਵੱਜਣ ਦਿਆਂਗੇ। ਨਹੀਂ ਵੱਜਣ ਦਿਆਂਗੇ, ਨਹੀਂ ਵੱਜਣ ਦਿਆਂਗੇ। ਲੋਕ ਅਧਿਕਾਰਾਂ ਨੂੰ ਕਾਇਮ ਰੱਖਾਂਗੇ। ਕਾਇਮ ਰੱਖਾਂਗੇ, ਕਾਇਮ ਰੱਖਾਂਗੇ। ਫੌਜਦਾਰੀ ਦੇ ਕਾਨੂੰਨ ਨੂੰ ਰੱਦ ਕਰੋ। ਭ੍ਰਿਸ਼ਟ ਸਰਕਾਰਾਂ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। 1% ਵੀ, 1% ਵੀ ਇਹਨਾਂ ਦਾ ਵਿਰੋਧ ਨਹੀਂ ਕੀਤਾ।
ਇਹ ਪ੍ਰਧਾਨ ਜੀ, ਆ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜਾ ਕਾਫਲਾ ਕੱਢਿਆ ਗਿਆ, ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਸਾਰੇ ਜਥੇਬੰਦੀਆਂ ਦਾ ਸਾਂਝਾ ਫੈਸਲਾ ਸੀ।
ਹਾਂਜੀ।
ਵੀ ਜਿਹੜਾ ਅੱਜ 15 ਅਗਸਤ ਨੂੰ ਇਹ ਆਜ਼ਾਦੀ ਦਾ ਦਿਨ ਮਨਾਉਣ ਡਏ ਨੇ, ਤੇ ਜੋ 15 ਅਗਸਤ ਨੂੰ ਜੋ ਲੋਕ ਨੇ, ਪਬਲਿਕ ਨੇ, ਉਹ ਚਾਹੁੰਦੇ ਨੇ ਵੀ ਜੇ ਤੁਸੀਂ ਆਜ਼ਾਦੀ ਦਿਵਸ ਮਨਾਉਣ ਡਏ ਜੇ, ਸਾਨੂੰ ਦੱਸੋ ਕਿਹੜੇ ਆਜ਼ਾਦੀ ਵਾਲੇ ਹੱਕ ਦਿੱਤੇ ਨੇ। ਉਹਨਾਂ ਹੱਕਾਂ ਦੀ ਖਾਤਰ ਜਿਹੜੇ ਫੌਜਦਾਰੀ ਇਹਨਾਂ ਨੇ ਤਿੰਨ ਕਾਨੂੰਨ ਬਣਾਤੇ ਆ ਵੀ ਜਿਹਦੇ ਵਿੱਚ ਆਮ ਲੋਕ ਆਪਦਾ ਸੰਘਰਸ਼ ਨਹੀਂ ਕਰ ਸਕਦੇ ਜਾਂ ਪੁਲਿਸ ਨੂੰ ਵੱਧ ਅਧਿਕਾਰ ਦੇ ਦਿੱਤੇ ਗਏ ਨੇ, ਉਹ ਸਾਰਿਆਂ ਦੀਆਂ ਕਾਪੀਆਂ ਅੱਜ ਡੀਸੀ ਦਫ਼ਤਰ ਦੇ ਬੂਹੇ ਅੱਗੇ ਸਾੜਨੀਆਂ ਨੇ। ਕਿਸਾਨਾਂ ਨੇ ਰੋਸ ਦੇ ਵਿੱਚ, ਕਿਸਾਨਾਂ ਤੇ ਮਜ਼ਦੂਰਾਂ ਨੇ ਰੋਸ ਦੇ ਵਿੱਚ ਆਪਣੇ ਟਰੈਕਟਰ, ਆਪੋ ਆਪਣੇ ਟਰੈਕਟਰ ਘਰਾਂ ਚੋਂ ਕੱਢੇ ਨੇ, ਝੰਡੇ ਲਾਏ ਨੇ, ਲੱਖਾਂ ਦੀ ਤਾਦਾਦ ਦੇ ਵਿੱਚ ਟਰੈਕਟਰ ਜਿਹੜੇ ਡੀਸੀ ਦਫ਼ਤਰ ਜਾ ਰਹੇ ਨੇ। ਅੱਜ ਉੱਥੇ ਪਹੁੰਚ ਕੇ ਤੇ ਜੋ ਮੋਦੀ ਸਰਕਾਰ ਦਾ ਔਰ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਜਾਊਗਾ ਔਰ ਨਾਲ ਹੀ ਜੋ ਇਹਨਾਂ ਨੇ ਕਾਨੂੰਨ, ਕਾਲੇ ਕਾਨੂੰਨ ਬਣਾਏ ਨੇ, ਉਹਨਾਂ ਦੀਆਂ ਕਾਪੀਆਂ ਫੂਕੀਆਂ ਜਾਣਗੀਆਂ।
ਇਹ ਕਿਹੜੀ ਜਗ੍ਹਾ ਤੋਂ ਕਾਫਲਾ ਨਿਕਲਿਆ ਜੀ, ਕਿੱਥੇ ਜਾਣਾ?
ਇਹ ਮੱਲਾਂ ਵਾਲੇ ਤੋਂ ਕਾਫਲਾ ਚੱਲਿਆ ਜੀ, ਇਹ ਫਿਰੋਜ਼ਪੁਰ ਡੀਸੀ ਦਫ਼ਤਰ ਜਾਣਾ ਜੀ। ਉੱਥੋਂ ਡੀਸੀ ਦਫ਼ਤਰ ਤੋਂ ਪੁਤਲਾ ਫੂਕ ਕੇ ਉਸ ਤੋਂ ਬਾਅਦ ਫਿਰ ਜੀਰੇ ਰੋਡ ਥਾਣੀ ਇਹ ਵਾਪਸੀ ਮੱਲਾਂ ਵਾਲੇ ਆਏਗਾ ਜੀ।
ਠੀਕ ਹੈ ਭਾਈ, ਧੰਨਵਾਦ ਜੀ ਪ੍ਰਧਾਨ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ ਪ੍ਰਧਾਨ ਜੀ।
ਮੈਂ ਇੰਦਰਜੀਤ ਸਿੰਘ ਬਾੜ, ਜ਼ਿਲ੍ਹਾ ਪ੍ਰਧਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਫਿਰੋਜ਼ਪੁਰ। ਅੱਜ ਜਿਹੜਾ ਦੋ ਫੋਰਮਾਂ ਵੱਲੋਂ ਐਲਾਨ ਕੀਤਾ ਗਿਆ ਸੀ ਵੀ ਜਿਹੜਾ ਆਜ਼ਾਦੀ ਦਿਵਸ ਤੇ ਅੱਜ 15 ਅਗਸਤ ਮਨਾਉਂਦੇ ਆ, ਪਰ ਇੱਥੇ ਜਿਹੜਾ ਪੰਜਾਬ, ਟੋਟਲ ਭਾਰਤ ਦੇ ਅੱਜ ਦੇ ਦਿਨ ਉਜਾੜਾ ਹੋਇਆ ਸੀ ਤੇ ਕਿਸਾਨਾਂ ਮਜ਼ਦੂਰਾਂ ਤੋਂ ਉਦੋਂ ਤੋਂ ਅਧੂਰੀ ਆਜ਼ਾਦੀ ਆ, ਯਾਨੀ ਕਿ ਕੋਈ ਆਜ਼ਾਦੀ ਦਾ ਨਾਂ ਨਹੀਂ, ਕਾਰਪੋਰੇਟ ਘਰਾਣਿਆਂ ਵਾਸਤੇ ਆਜ਼ਾਦੀ ਸੀ। ਜਿਹੜੇ ਭਾਰਤ ਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਲੈ ਕੇ ਆਈ ਆ, ਜਿਹੜੇ ਫੌਜਦਾਰੀ ਤਿੰਨ ਕਾਲੇ ਕਾਨੂੰਨ ਆ, ਉਹਨਾਂ ਦੀਆਂ ਅੱਜ ਕਾਪੀਆਂ ਸਾੜਨ ਦਾ ਐਲਾਨ ਕੀਤਾ ਗਿਆ ਸੀ। ਉਹਦੇ ਤਹਿਤ ਅੱਜ ਟਰੈਕਟਰ ਮਾਰਚ ਸਮੁੱਚੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਕੀਤੇ ਗਏ ਤੇ ਹੈੱਡਕੁਆਟਰਾਂ ਦੇ ਪੁਤਲੇ, ਕਾਪੀਆਂ ਸਾੜੀਆਂ ਗਈਆਂ। ਉਸੇ ਤਹਿਤ ਅੱਜ ਮੱਲਾਂ ਵਾਲੇ ਤੋਂ ਇੱਥੋਂ ਟਰੈਕਟਰ ਮਾਰਚ ਕਰਕੇ ਫਿਰੋਜ਼ਪੁਰ ਦੇ ਦੋ ਥਾਵਾਂ ਤੇ ਅਸੀਂ ਟਰੈਕਟਰ ਮਾਰਚ ਕੀਤਾ, ਇੱਕ ਜੀਰੇ ਦੇ ਵਿੱਚ ਤੇ ਇੱਕ ਫਿਰੋਜ਼ਪੁਰ ਦੇ ਵਿੱਚ। ਇੱਥੋਂ ਮੱਲਾਂ ਵਾਲੇ ਤੋਂ ਟਰੈਕਟਰ ਮਾਰਚ ਕਰਦੇ ਹੋਏ ਸ਼ਹਿਰ ਥਾਣੀ ਹੋ ਕੇ ਡੀਸੀ ਦਫ਼ਤਰ ਜਾ ਕੇ ਇਹਨਾਂ ਕਾਨੂੰਨਾਂ ਦੀਆਂ ਕਾਪੀਆਂ ਫੂਕੀਆਂ ਗਈਆਂ ਨੇ। ਉਸ ਤੋਂ ਬਾਅਦ ਅਸੀਂ ਪਿੰਡਾਂ ਥਾਣੀ ਹੁੰਦੇ ਅੱਜ ਹੁਣ ਮੱਲਾਂ ਵਾਲੇ ਪਹੁੰਚ ਗਏ ਹਾਂ। ਮੱਲਾਂ ਵਾਲੇ ਆਣ ਕੇ ਇਹਦੀ ਸਮਾਪਤੀ ਕੀਤੀ ਗਈ ਹੈ ਮਾਰਚ ਦੀ। ਤੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਸਾਡਾ ਪ੍ਰੋਗਰਾਮ ਆ, 30 ਅਗਸਤ ਨੂੰ ਸਾਡੇ 200 ਦਿਨ ਪੂਰਾ ਹੁੰਦਾ, 31 ਅਗਸਤ ਨੂੰ ਅਸੀਂ ਖਨੌਰੀ ਬਾਰਡਰ ਤੇ ਵੱਡੇ ਕਾਫਲੇ ਲੈ ਕੇ ਜਾ ਰਹੇ ਹਾਂ ਤੇ ਉਹਦੀਆਂ ਤਿਆਰੀਆਂ ਅੱਗੇ ਤੋਂ ਆਰੰਭ ਕਰ ਰਹੇ ਹਾਂ। ਹੁਣ ਇੱਥੇ ਸਮਾਪਤੀ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਮੈਂ ਹਰਪੂਰ ਸਿੰਘ, ਜ਼ੋਨ ਪ੍ਰਧਾਨ ਆਰਐਫਕੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਮੱਲਾਂ ਵਾਲੇ ਤੋਂ, ਜ਼ੋਨ ਮੱਲਾਂ ਵਾਲੇ ਤੋਂ, ਜ਼ੋਨ ਹਰਫਕਿਆਂ ਤੋਂ ਟਰੈਕਟਰ ਮਾਰਚ ਕਰਦਾ ਹੈ ਵੱਡਾ ਜਥਾ ਫਿਰੋਜ਼ਪੁਰ ਡੀਸੀ ਦਫ਼ਤਰ ਪਹੁੰਚਿਆ, ਜਿੱਥੇ ਜੋ ਫੌਜਦਾਰੀ ਕਾਨੂੰਨ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਵੱਲੋਂ ਲਿਆਂਦੇ ਗਏ ਆ, ਜੋ ਮਨੁੱਖੀ ਹੱਕਾਂ ਤੇ ਡਾਕਾ, ਕਿਉਂਕਿ ਬਹੁਤ ਜ਼ਿਆਦਾ ਹੱਕ ਜੋ ਪੁਲਿਸ ਨੂੰ ਦਿੱਤਾ ਗਿਆ, ਜੋ ਕਿ ਆਮ ਲੋਕਾਂ ਨੂੰ ਪੁੱਛ ਗਿੱਛ ਤੇ ਹੀ 3 ਮਹੀਨੇ ਆਪਣੀ ਕਸਟਡੀ 'ਚ ਰੱਖ ਸਕਦੇ। ਜਦ ਕਿ ਪਹਿਲੋਂ ਜੇ ਕਿਸੇ ਨੂੰ ਅਰੈਸਟ ਕੀਤਾ ਜਾਂਦਾ ਸੀ ਤੇ ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ ਸੀ ਤੇ ਉਹਨਾਂ ਦੇ ਰਿਮਾਂਡ ਲਈ ਅਦਾਲਤ ਤੋਂ ਮਨਜ਼ੂਰੀ ਲਈ ਜਾਂਦੀ ਸੀ। ਹੁਣ ਇਹਨਾਂ ਨੂੰ ਮਨਜ਼ੂਰੀ ਦੀ ਵੀ ਕੋਈ ਲੋੜ ਨਹੀਂ। ਇਸੇ ਤਰ੍ਹਾਂ ਹੀ ਹੋਰ ਬਹੁਤ ਸਾਰੇ ਕਾਨੂੰਨ ਜੋ ਫੌਜਦਾਰੀ ਦੇ ਕਾਨੂੰਨ ਆ, ਉਹ ਪੰਜਾਬ ਪੁਲਿਸ ਦੇ ਹੱਕ 'ਚ ਦਿੱਤੇ ਗਏ ਆ। ਉਹ ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਤੇ ਡਾਕਾ, ਉਹ ਕਿਸਾਨਾਂ ਆਮ ਵਰਗ ਦੇ ਲੋਕਾਂ ਦੇ ਹੱਕਾਂ ਤੇ ਡਾਕਾ, ਉਹਨਾਂ ਦੇ ਆਉਣ ਵਾਲੇ ਦਿਨਾਂ 'ਚ ਤਸ਼ੱਦਦ ਢਾ ਸਕਦੇ ਆ ਇਹਨਾਂ ਕਾਨੂੰਨਾਂ ਰਾਹੀਂ, ਕਿਉਂਕਿ ਜਿਹੜੇ ਪੁਲਿਸ ਮਹਿਕਮਾ ਇਹ ਸਦਾ ਹੀ ਸਰਕਾਰਾਂ ਦੀ ਕਠਪੁਤਲੀ ਬਣ ਕੇ ਰਿਹਾ ਤੇ ਆਮ ਲੋਕਾਂ ਤੇ ਇਹਨਾਂ ਤਸ਼ੱਦਦ ਲਾਉਂਦਾ ਰਿਹਾ। ਜੇ ਆਉਣ ਵਾਲੇ ਦਿਨਾਂ 'ਚ ਵੀ ਇਹ ਕਾਨੂੰਨ ਵੱਡੇ ਪੱਧਰ ਤੇ ਇਹ ਪੁਲਿਸ ਦੇ ਹੱਕ 'ਚ ਹੀ ਹੋਏ ਆ, ਇਹਨਾਂ ਨੂੰ ਜ਼ਿਆਦੀ ਖੁੱਲ੍ਹ ਦੇ ਦਿੱਤੀ ਸੀ ਵੀ ਇਹ ਜਿੰਨੀ ਮਰਜ਼ੀ ਲੋਕਾਂ ਨੂੰ ਹਰਾਸਮੈਂਟ ਕਰ ਸਕਣ, ਤੇ ਇਹ ਮਨੁੱਖੀ ਹੱਕਾਂ ਤੇ ਡਾਕਾ। ਇਹਦੇ ਰੋਸ ਵਜੋਂ ਅੱਜ ਡੀਸੀ ਦਫ਼ਤਰ ਮੱਲਾਂ ਵਾਲੇ ਤੋਂ ਟਰੈਕਟਰ ਮਾਰਚ ਕਰਦੇ ਹਾਰਫਕਿਆਂ ਦੇ ਹੁੰਦੇ ਹੋਏ ਡੀਸੀ ਦਫ਼ਤਰ ਮੂਹਰੇ ਜਾ ਕੇ ਉਹ ਫੌਜਦਾਰੀ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਗਈਆਂ ਅਤੇ ਰੋਸ ਪ੍ਰਦਰਸ਼ਨ ਕੀਤਾ ਗਿਆ ਵੀ ਇਹ ਬਿਲਕੁਲ ਸਾਨੂੰ ਮਨਜ਼ੂਰ ਨਹੀਂ ਗਾ, ਇਹਨਾਂ ਕਾਨੂੰਨਾਂ ਨੂੰ ਰੱਦ ਕੀਤਾ ਜਾਵੇ ਦੀ ਜ਼ੋਰਦਾਰ ਮੰਗ ਕੀਤੀ ਗਈ। ਪਰ ਸਰਕਾਰਾਂ ਸਦਾ ਹੀ ਕਾਰਪੋਰੇਟਾਂ ਦੇ ਹੱਕ 'ਚ ਭੁਗਤੀਆਂ, ਆਮ ਲੋਕਾਂ ਦੇ ਖਿਲਾਫ ਭੁਗਤੀਆਂ, ਕਿਉਂਕਿ ਇਹ ਹੁਣ ਵੀ ਜਿਹੜੇ ਕਾਨੂੰਨ ਬਣਾਏ ਗਏ ਆ, ਇਹ ਕਾਰਪੋਰੇਟਾਂ ਦੇ ਹੱਕ 'ਚ ਹੀ ਆ। ਇਹ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਨੂੰ ਬੰਦ ਕਰਨ ਵਾਸਤੇ, ਸੰਘਰਸ਼ੀ ਲੋਕਾਂ ਦੀ ਆਵਾਜ਼ ਨੂੰ ਬੰਦ ਕਰਨ ਵਾਸਤੇ ਆ।
ਜਾਂ ਕੋਈ ਬੁੱਧੀਜੀਵ ਸਰਕਾਰ ਦੇ ਖਿਲਾਫ ਬੋਲਦਾ, ਉਹਦੀ ਆਵਾਜ਼ ਨੂੰ ਬੰਦ ਕਰਨ ਵਾਸਤੇ ਕਾਨੂੰਨ ਬਣਾਏ ਗਏ ਆ, ਜਿਨ੍ਹਾਂ ਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਉਮੀਦ ਕਰਦੇ ਹਾਂ ਕਿ ਸਾਡੀ ਅੱਜ ਦੀ ਜਿਹੜੀ ਇਹ ਵੀਡੀਓ ਹੈ, ਤੁਸੀਂ ਜ਼ਰੂਰ ਪਸੰਦ ਕਰੋਗੇ। ਇਸ ਵੀਡੀਓ ਨੂੰ ਜ਼ਰੂਰ ਲਾਈਕ, ਕਮੈਂਟ ਵੀ ਜ਼ਰੂਰ ਕਰਨਾ। ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਵੀ ਕਰਨਾ ਔਰ ਆਪਣੇ ਸੁਝਾਅ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੌਜਦਾਰੀ ਦੇ ਕਾਲੇ ਕਾਨੂੰਨ ਰੱਦ ਕਰਵਾ ਕੇ ਰਹਾਂਗੇ। ਆਮ ਪਬਲਿਕ ਦੇ ਹੱਕਾਂ ਤੇ ਡਾਕਾ ਨਹੀਂ ਪੈਣ ਦਿਆਂਗੇ। ਆਮ ਪਬਲਿਕ ਦੀ ਲੁੱਟ ਖਸੁੱਟ ਨਹੀਂ ਆਉਣ ਦਿਆਂਗੇ।